ਤੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਸਾਡੇ ਵੀਰ ਧਰਮਿੰਦਰ ਭਾਜੀ ਵੀ ਜਿਹੜੇ ਕਿ ਇਸ ਵੇਲੇ ਲੱਗੇ ਹੋਏ ਨੇ ਵਰਕਿੰਗ ਤੇ, ਮਿਲਾਉਂਦੇ ਆ ਤੁਹਾਨੂੰ ਵੀਰ ਹੋਣਾ ਨਾਲ ਵੀ ਤੇ ਕਰਵਾਉਂਦੇ ਆ ਤੁਹਾਨੂੰ ਗੱਲਬਾਤ ਸਿਹਤ ਦੀ, ਜਿਹੜੇ ਕਿ ਵੀਰ ਹੋਣਾ ਨੇ ਇੰਨੇ ਜਾਨਵਰ ਰੱਖੇ ਹੋਏ ਨੇ। ਵਾਹ ਭਾਈ ਵਾਹ, ਕਿਆ ਬਾਤ ਹੈ ਜੀ। ਸੋ ਇੱਕ ਬਹੁਤ ਵਧੀਆ ਕੰਮ ਮਿਲੇਗਾ। ਇੱਕ ਵਾਰੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਆਹ ਦੇਖੋ, ਬਹੁਤ ਵਧੀਆ ਆਂਡਾ ਔਰ ਪਿਓਰ ਦੇਸੀ ਆਂਡਾ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਮੈਂ ਤੁਹਾਡਾ Facebook ਫਰੈਂਡ laddu Nagra ਔਰ YouTube ਤੇ ਚੈਨਲ Nagra live TV। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਵੀਡੀਓ ਫਿਰ ਇੱਕ ਨਵੀਂ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਸੋ ਅੱਜ ਦੀ ਵੀਡੀਓ ਇੱਕ ਬਿਜ਼ਨਸ ਬਾਰੇ ਵੀ ਹੈਗੀ ਆ, ਸੋ ਇੱਕ ਸਿਹਤ ਬਾਰੇ ਵੀ ਹੈਗੀ ਹੈ। ਸੋ ਜਿਹੜੀ ਕਿ ਅੱਜ ਵੀਡੀਓ ਹੈ ਸ਼ਹਿਰ ਮੁਕੇਰੀਆਂ ਨਜ਼ਦੀਕ ਪਿੰਡ ਸੜੋਆ, ਪਿੰਡ ਸੜੋਏ ਦੇ ਵਿੱਚ ਜਿਹੜਾ ਕਿ ਨਜ਼ਦੀਕ ਪੈਂਦਾ ਪਿੰਡ ਅਰਥਿਆਲ ਤੇ ਸੜੋਏ ਦੇ ਵਿਚਕਾਰ। ਸੋ ਸਾਡੇ ਵੀਰ, ਵੱਡੇ ਵੀਰ ਧਰਮਿੰਦਰ ਵੀਰ ਜੀ, ਸੋ ਧਰਮਿੰਦਰ ਵੀਰ ਜੀ ਜਿਨ੍ਹਾਂ ਦਾ ਕੰਧਾਲੀ ਫਾਰਮ ਹੈ। ਸੋ ਕੰਧਾਲੀ ਫਾਰਮ ਦੇ ਵਿੱਚ ਅਸੀਂ ਅੱਜ ਪਹੁੰਚ ਚੁੱਕੇ ਹਾਂ। ਸੋ ਜਿਹੜੇ ਕਿ ਮੁੰਡੇ ਜਿਮ ਲਗਾਉਂਦੇ ਨੇ ਜਾਂ ਭਰਤੀ ਹੋਣਾ ਚਾਹੁੰਦੇ ਨੇ, ਸੋ ਸਿਆਲ ਦਾ ਟਾਈਮ ਹੈ ਤੇ ਇੱਥੇ ਅੱਜ ਤੁਹਾਨੂੰ ਦੇਸੀ ਮੁਰਗੀਆਂ ਦੇ ਆਂਡਿਆਂ ਬਾਰੇ ਪਰਿਚੈ ਕਰਵਾਇਆ ਜਾਏਗਾ ਔਰ ਵੀਰ ਨਾਲ ਮਿਲਾਵਾਂਗੇ ਤੇ ਪੂਰੀ ਗੱਲਬਾਤ ਸੁਣਾਂਗੇ। ਔਰ ਇਹਦੇ ਵਿੱਚ ਆਪਾਂ ਇਹ ਵੀ ਦੱਸਾਂਗੇ ਕਿ ਜੇ ਤੁਸੀਂ ਥੋੜੇ ਪੈਸਿਆਂ ਤੋਂ ਬਿਜ਼ਨਸ ਕਰਨਾ ਚਾਹੁੰਦੇ ਹੋ, ਸੋ ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ। Facebook ਤੇ ਨਾਮ ਹੈਗਾ ਜੀ laddu Nagra ਦੇ ਨਾਮ ਤੇ ਕਰਕੇ ਪੇਜ ਨੂੰ ਫੋਲੋ ਕਰ ਲਿਓ। ਤੇ ਆਓ ਲੈ ਚਲਦੇ ਆ ਤੁਹਾਨੂੰ ਸਿੱਧਾ ਕੰਧਾਲੀ ਫਾਰਮ ਵਾਲੀ ਸਾਈਡ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪਿੰਡ ਸੜੋਆ, ਜਿਹੜਾ ਕਿ ਬੱਸੋ ਵਾਲੀ ਸੜੋਆ ਪਿੰਡ ਇਸ ਤਰਫ ਨੂੰ ਪੈਂਦਾ ਆ। ਸੋ ਇਸ ਤਰਫ ਨੂੰ ਤੁਸੀਂ ਆ ਜਾਓ ਤਾਂ ਪਿੰਡ ਅਰਥੇਵਾਲ ਲਿੱਦੜ ਪੈਂਦਾ ਆ। ਸੋ ਸੈਂਟਰ ਦੇ ਵਿੱਚ ਹੀ ਤੁਹਾਨੂੰ ਬਾਬਾ ਜੀ ਦੀ ਜਗ੍ਹਾ ਜਿੱਥੇ ਮੇਲਾ ਲੱਗਦਾ ਆ ਤੇ ਉਹ ਵੀ ਤੁਹਾਨੂੰ ਦਿਖਾਇਆ। ਸੋ ਇਸ ਗਲੀ ਨੂੰ ਜਾਣਾ ਜਿਸ ਵੀਰ ਨੇ ਆਂਡਿਆਂ ਨੂੰ ਵਿਜ਼ਿਟ ਕਰਨਾ ਆ। ਸੋ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿੰਦਾ ਫਿਰ ਨਹੀਂ, ਬਾਕੀ ਨੰਬਰ ਤੇ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਤੇ ਤੁਹਾਨੂੰ ਲੋਕੇਸ਼ਨ ਦਾ ਪੂਰਾ ਮਾਹੌਲ ਦਾ ਪਤਾ ਲੱਗ ਜਾਊਗਾ। ਤੇ ਇਹ ਵੀਰ ਹੈਗੀ ਹੈ ਸੋ ਜਿਹੜੇ ਕਿ ਕੰਧਾਲੀ ਫਾਰਮ ਦੀ ਲੋਕੇਸ਼ਨ। ਦੋਸਤੋ, ਬਾਬਾ ਸੁਖਰਾਮ ਜੀ ਦਾ ਮੰਦਿਰ ਹੈ। ਸੋ ਸੜੋਏ ਤੋਂ ਅਰਥੇਵਾਲ ਨੂੰ ਜਾਣਾ ਤੁਸੀਂ, ਸੋ ਨਜ਼ਦੀਕ ਹੀ ਬਾਬਾ ਸੁਖਰਾਮ ਜੀ ਦਾ ਮੰਦਿਰ ਹੈ। ਸੋ ਉੱਥੇ ਇਹ ਦੋ ਬ੍ਰਦਰਾਂ ਨੇ ਜਿਹੜੇ ਕਿ ਆਪਣਾ ਬਿਜ਼ਨਸ ਖੋਲ੍ਹਿਆ ਹੋਇਆ, ਜਿਹੜੇ ਕਿ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਵੇਂ ਮੱਝਾਂ ਗਾਈਆਂ ਦਾ ਜਿਹੜਾ ਕਿ ਵਪਾਰਕ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਆਪਾਂ ਲੈ ਚੱਲੇ ਹਾਂ ਕੰਧਾਲੀ ਫਾਰਮ ਵਾਲੀ ਸਾਈਡ ਨੂੰ। ਸੋ ਇੱਥੋਂ ਤੁਸੀਂ ਸਿੱਧਾ ਆਉਣਾ ਜੀ ਕੰਧਾਲੀ ਫਾਰਮ ਨੂੰ ਤੇ ਆਓ ਮਿਲਾਉਂਦੇ ਹਾਂ ਫਿਰ ਤੁਹਾਨੂੰ ਸਾਡੇ ਵੀਰ ਨਾਲ ਤੇ ਦਿਖਾਉਂਦੇ ਹਾਂ ਨਾਲੇ ਉਹਨਾਂ ਦੇ ਜਿਹੜੇ ਕਿ ਉਹਨਾਂ ਨੇ ਚਿਕਸ ਲਏ ਸੀ ਤੇ ਹੁਣ ਮੁਰਗੀਆਂ ਆਂਡੇ ਤੇ ਹੈਗੀਆਂ ਨੇ। ਸੋ ਆਂਡੇ ਬਹੁਤ ਵਧੀਆ ਆ। ਸੋ ਕਿਸੇ ਨੇ ਵੀ ਇੱਥੋਂ ਇੱਕ ਟਰੇ, ਦੋ ਟਰੇ ਜਾਂ ਤਿੰਨ ਟਰੇ ਜਾਂ ਕਿੰਨੀਆਂ ਵੀ ਟਰੇਆਂ ਲੈਣੀਆਂ, desi pure andday, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਚਾਰੇ ਬੰਨੇ ਹਰਿਆਲੀ। ਸੋ ਇਹ ਫੀਡ ਵਾਲੀਆਂ ਮੁਰਗੀਆਂ ਨਹੀਂ ਹੈਗੀਆਂ, ਬਿਲਕੁਲ ਬਹੁਤ ਵਧੀਆ ਮੁਰਗੀਆਂ ਨੇ। ਸੋ ਅੱਜ ਆਪਾਂ ਤੁਹਾਨੂੰ ਕੰਧਾਲੀ ਫਾਰਮ ਵੱਲ ਲੈ ਕੇ ਜਾ ਰਹੇ ਹਾਂ। ਆਓ ਦੋਸਤੋ, ਪਹਿਲਾਂ ਤਾਂ ਆਪਾਂ ਤੁਹਾਨੂੰ ਦੇਸੀ ਮੁਰਗੀਆਂ ਦਿਖਾ ਦਈਏ, ਇੱਕ ਝਲਕ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਵਧੀਆ ਬਰੀਡ ਬਾਈ ਨੇ ਰੱਖੀ ਹੋਈ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਸਾਡੇ ਵੀਰ ਧਰਮਿੰਦਰ ਭਾਜੀ ਵੀ ਜਿਹੜੇ ਕਿ ਇਸ ਵੇਲੇ ਲੱਗੇ ਹੋਏ ਨੇ ਵਰਕਿੰਗ ਤੇ, ਤੇ ਮਿਲਾਉਂਦੇ ਆ ਤੁਹਾਨੂੰ ਵੀਰ ਹੁਣਾਂ ਨਾਲ ਵੀ ਤੇ ਕਰਵਾਵਾਂਗੇ ਤੁਹਾਨੂੰ ਗੱਲਬਾਤ ਸਿੱਧੀ, ਜਿਹੜੇ ਕਿ ਵੀਰ ਹੁਣਾਂ ਨੇ ਇੰਨੇ ਜਾਨਵਰ ਰੱਖੇ ਹੋਏ ਨੇ। ਸੋ ਕਿੰਨੇ ਕੁ ਜਾਨਵਰ ਰੱਖੇ ਹੋਏ ਨੇ ਔਰ ਡੇਲੀ ਦੇ ਕਿੰਨੇ ਆਂਡੇ ਹੁੰਦੇ ਨੇ, ਤੁਸੀਂ ਕਿੰਨੇ ਲੈ ਜਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੇ ਕਿ ਫਾਰਮਰ ਲਵਰ ਨੇ, ਵੀਡੀਓ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਚੈਨਲ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਹੀ ਹੈ, ਕਿਉਂਕਿ ਅਸੀਂ ਇਦਾਂ ਦੀਆਂ ਹੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਕਿ ਆਹ ਦੇਖੋ ਜੀ, ਕ੍ਰੇਟ ਰੱਖੇ ਹੋਏ ਨੇ ਵੀਰ ਹੁਣਾਂ ਨੇ। ਸੋ ਇੱਥੇ ਵੀ ਦੇਖੋ ਜੀ, ਵਾਹ ਭਾਈ ਵਾਹ, ਕਿਆ ਬਾਤ ਹੈ ਜੀ। ਸੋ ਇੱਕ ਇੱਕ ਮੁਰਗੀਆਂ ਨੇ, ਆਂਡੇ ਦਾ ਸਾਈਜ਼ ਵੀ ਬਹੁਤ ਵਧੀਆ ਤੁਹਾਨੂੰ ਮਿਲੇਗਾ। ਇੱਕ ਵਾਰੀ ਮੈਂ ਤੁਹਾਨੂੰ ਵੈਰਾਈਟੀ ਚੈੱਕ ਕਰਾ ਦਿੰਦਾ ਆ। ਸੋ ਆਂਡਾ ਦੇਖੋ, ਬਹੁਤ ਵਧੀਆ ਆਂਡਾ ਔਰ ਪਿਓਰ ਦੇਸੀ ਆਂਡਾ, ਬਿਨਾ ਫੀਡ ਤੋਂ ਆਂਡਾ ਹੈ ਜੀ। ਤੇ ਵੱਧ ਤੋਂ ਵੱਧ ਇਸ ਵੀਰ ਤੋਂ ਵਿਜ਼ਿਟ ਕਰਨਾ। ਨੰਬਰ ਮੈਂ ਤੁਹਾਡੀ ਚਲਦੀ ਚਲਦੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗਾ। ਤੇ ਚਲੋ ਕਰਵਾਉਂਦੇ ਆ ਫਿਰ ਸਾਡੇ ਧਰਮਿੰਦਰ ਵੀਰ ਨਾਲ ਗੱਲਬਾਤ ਤੇ ਕਿਵੇਂ ਕਿਵੇਂ ਵੀਰ ਨੇ ਬਿਜ਼ਨਸ ਹੈ ਤੇ ਕਿੱਦਾਂ ਕਿੱਦਾਂ ਗੱਲਬਾਤ ਹੈ। ਹਾਂਜੀ ਦੋਸਤੋ, ਸੋ ਅਸੀਂ ਕੰਧਾਲੀ ਫਾਰਮ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਸਾਡੇ ਵੀਰ ਖੜੇ ਨੇ ਸਾਡੇ ਨਾਲ, ਧਰਮਿੰਦਰ ਵੀਰ। ਸੋ ਜਿਹੜੇ ਕਿ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਕਿ ਮੁਰਗੀ ਪਾਲਣ ਦੇ ਵਿੱਚ ਜਿਹੜੇ ਕਿ ਬਹੁਤ ਵਧੀਆ ਕਿਸਾਨ ਵੀ ਹੈਗੇ ਨੇ, ਤੇ ਅੱਜ ਅਸੀਂ ਤੁਹਾਨੂੰ ਧਰਮਿੰਦਰ ਵੀਰ ਨਾਲ ਗੱਲ ਕਰਵਾਉਣ ਜਾ ਰਹੇ ਹਾਂ ਪਿੰਡ ਸੜੋਏ ਦੇ ਵਿੱਚ, ਜਿਨ੍ਹਾਂ ਨੇ ਬਹੁਤ ਵਧੀਆ ਵੈਰਾਈਟੀ ਰੱਖੀ ਹੋਈ ਹੈ ਦੇਸੀ ਮੁਰਗੀਆਂ ਦੀ ਔਰ desi pure ਆਂਡਾ ਤੁਹਾਨੂੰ ਇੱਥੋਂ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਵੀਰ ਜੀ, ਕੀ ਹਾਲ ਚਾਲ ਹੈ ਧਰਮਿੰਦਰ ਭਾਈ?
ਵਧੀਆ ਜੀ, ਵਧੀਆ।
ਵੀਰ ਜੀ, ਅੱਜ ਤੁਹਾਡੇ ਕੋਲ ਆਏ ਆ ਸਾਡੇ ਇਸ ਬਲੌਗ ਦੇ ਵਿੱਚ ਤੇ ਅਸੀਂ ਅੱਜ ਸਾਡੇ ਸਬਸਕ੍ਰਾਈਬਰ ਔਰ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਕਿ ਤੁਸੀਂ ਜਾਨਵਰ ਰੱਖੇ ਨੇ, ਕਿਹੜੀ ਵੈਰਾਈਟੀ ਦੇ ਰੱਖੇ ਹੋਏ ਨੇ?
ਵੀਰੇ, ਜਾਨਵਰ ਬਲੈਕ ਸਟ੍ਰੋਬ ਨਾਂ ਤੇ ਮੁਰਗੀ ਰੱਖੀ ਗਈ ਹੈ ਜੀ। ਇਹਨਾਂ ਦੀ ਆਂਡਿਆਂ ਦੀ ਪ੍ਰੋਡਕਸ਼ਨ ਬਹੁਤ ਵਧੀਆ, ਜਿਸ ਕਰਕੇ ਮੈਂ ਇਹ ਬਰੀਡ ਰੱਖੀ ਆ ਤੇ ਵਧੀਆ, ਇਹ ਕੰਮ ਬਹੁਤ ਵਧੀਆ।
ਅੱਛਾ ਜੀ। ਠੀਕ ਹੈ ਜੀ। ਸੋ ਜਿਵੇਂ ਕਿ ਕਈ ਸਾਡੇ ਨੌਜਵਾਨ ਹੈ, ਬਿਜ਼ਨਸ ਕਰਨਾ ਚਾਹੁੰਦੇ ਨੇ ਜਾਂ ਮਤਲਬ ਘੱਟ ਪੈਸੇ ਨੇ ਉਹਨਾਂ ਕੋਲੋਂ, ਫਿਰ ਉਹਨਾਂ ਨੂੰ ਮਤਲਬ ਕਿ ਦੱਸ ਸਕਦੇ ਹੋ ਤੁਸੀਂ ਵੀ ਆਪਾਂ ਕਿਵੇਂ ਇਹ ਬਿਜ਼ਨਸ ਤਿਆਰ ਕਰਾਂਗੇ?
ਹਾਂਜੀ, ਜਿਨ੍ਹਾਂ ਤੋਂ ਘੱਟ ਪੈਸੇ ਆ ਉਹ ਬੱਚਿਆਂ ਤੋਂ ਹੀ ਆਪਣਾ ਕੰਮ ਸਟਾਰਟ ਕਰਨ।
ਹਾਂਜੀ।
ਛੋਟੇ ਬੱਚਿਆਂ ਤੋਂ ਪੈਦਾਵਾਰ ਆਪਣੀ ਕਰ ਸਕਦੇ ਆ।
ਠੀਕ ਹੈ।
ਇਸ ਬਿਜ਼ਨਸ ਨੂੰ ਚਾਲੂ ਕਰਨ ਵਾਸਤੇ ਕੋਈ ਵੀ ਬਹੁਤੀ ਵੱਡੀ ਰਕਮ ਦੀ ਲੋੜ ਨਹੀਂ, ਜਿਸ ਵਿੱਚ ਯਾਨੀ ਕਿ 25 20-25 ਹਜ਼ਾਰ ਵਿੱਚ ਆਪਾਂ ਆਪਣਾ ਬਿਜ਼ਨਸ ਚਾਲੂ ਕਰ ਸਕਦੇ ਹਾਂ।
ਸੋ ਦੇਖੋ ਜੀ, 10 ਵੀ ਕਰ ਸਕਦੇ ਹੋ, ਛੋਟਾ ਜਿਹੜਾ ਹੈ 20-25 ਹਜ਼ਾਰ ਤੋਂ ਆਪਾਂ ਜਿਹੜੀ ਕਿ ਇਹਦੀ ਆ ਫਾਰਮਿੰਗ ਹੈ ਆਪਾਂ ਚਾਲੂ ਕਰ ਸਕਦੇ ਆ।
ਹਾਂਜੀ। ਹਾਂਜੀ।
ਸੋ ਵੀਰ ਹੁਣੀ ਅੱਜ ਜਿਹੜੇ ਕਿ ਬਹੁਤ ਮੁਸ਼ਕਿਲ ਮਿਲੇ ਸਾਨੂੰ, ਕਿਉਂਕਿ ਮੈਂ ਕਾਫੀ ਟਾਈਮ ਤੋਂ ਫੋਨ ਕਰ ਰਿਹਾ ਸੀ ਵੀਰ ਹੁਣਾਂ ਨੂੰ ਕਿ ਕਿਉਂਕਿ ਇਹਨਾਂ ਨੂੰ ਹੋਰ ਵੀ ਕੰਮ ਬਹੁਤ ਹੁੰਦੇ ਨੇ ਕਿ ਖੇਤੀਬਾੜੀ ਦਾ, ਹੁਣ ਜਿਵੇਂ ਤੁਸੀਂ ਲਾ ਲਓ ਕਿ ਕਣਕਾਂ ਵੀ ਬੀਜ ਹੋ ਰਹੀਆਂ ਨੇ, ਤੇ ਵੀਰ ਹੁਣਾਂ ਨੂੰ ਅੱਜ ਮਿਲਾਇਆ ਸਾਡੀ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਵੀਰ ਜੀ ਇਹ ਜਿਹੜੀ ਵੈਰਾਈਟੀ ਆ, ਸੋ ਇਸ ਦਾ ਜਿਹੜਾ ਕਿ ਆਂਡਾ ਆ, ਸੋ ਕਿੰਨੇ ਰੁਪਏ ਜਾ ਰਿਹਾ ਤੁਹਾਡਾ?
ਹਾਂਜੀ। ਦੇਖੋ ਜੀ, ਇਹਦਾ ਇਸ ਵੇਲੇ ਮਾਰਕੀਟ ਵਿੱਚ ਜੋ ਰੇਟ ਆ 20 ਰੁਪਏ ਦਾ ਅੰਡਾ ਚੱਲਦਾ ਪਿਆ, ਪਰ ਆਪਾਂ ਆਪਣੇ ਲੋਕਲ ਸੱਜਣ ਬੇਲੀਆਂ ਤੇ ਲੋਕਲ ਆਪਾਂ ਪੇਂਡੂ ਜੀ, ਇਸ ਕਰਕੇ ਮੈਂ ਇਹ ਆਪਣਾ ਅੰਡਾ 15 ਰੁਪਏ ਦਾ ਹੀ ਸੇਲ ਕਰਦਾ।
ਹਾਂਜੀ। ਸੋ 15 ਰੁਪਏ ਦਾ ਆਂਡਾ ਤੁਹਾਨੂੰ ਪਿਓਰ ਆਂਡਾ, ਇਹਦੇ ਵਿੱਚ ਭਾਜੀ ਕੋਈ ਫੀਡ ਵਗੈਰਾ ਤਾਂ ਨਹੀਂ ਹੈਗਾ?
ਕੁਛ ਨਹੀਂ ਜੀ, ਨੈਚੁਰਲ ਆ ਜੋ ਆਪਣੀ ਕੰਪਰ।
ਸੋ ਨੈਚੁਰਲ ਔਰ ਬਹੁਤ ਵਧੀਆ ਜਿਹੜਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਿਹੜੇ ਕਿ ਜਿਮ ਲਾਉਂਦੇ ਨੇ ਸਾਡੇ ਵੀਰ ਜਾਂ ਕੋਈ ਭਰਤੀ ਦੇਖਣਾ ਚਾਹੁੰਦਾ ਹੈ, ਸਿਆਲਾਂ ਦਾ ਟਾਈਮ ਹੈ, ਸੋ ਗਰਮ ਚੀਜ਼ਾਂ ਜਿਹੜੇ ਕਿ ਇਹੋ ਜਿਹੇ ਸਰੀਰ ਬਣਾਉਣ ਵਾਲੇ ਨੌਜਵਾਨ ਨੇ, ਸੋ ਉਹਨਾਂ ਵਾਸਤੇ ਬਹੁਤ ਵਧੀਆ ਵੀਰ ਹੁਣਾਂ ਨੇ ਜਿਹੜਾ ਕਿ ਪ੍ਰੋਜੈਕਟ ਲੈ ਕੇ ਆਏ ਨੇ। ਸੋ ਵੀਰ ਜੀ, ਕਿੰਨੇ ਆਂਡੇ, ਮਤਲਬ ਕਿੰਨੀਆਂ ਕੁ ਟਰੇਆਂ ਤੁਹਾਡੀਆਂ ਡੇਲੀ ਨਿਕਲ ਜਾਂਦੀਆਂ ਨੇ?
ਇੱਕ ਦਿਨ ਦੀ ਹੈ ਜੀ, ਤਿੰਨ ਟਰੇਹਾਂ ਨਿਕਲਦੀਆਂ ਪਈਆਂ।
ਸੋ ਤਿੰਨ ਟਰੇਆਂ ਨਿਕਲ ਜਾਂਦੀਆਂ ਨੇ। ਕਿਸੇ ਨੇ 10 ਵੀ ਲੈਣੇ ਆ ਜਾਂ ਕਿਸੇ ਨੇ ਟਰੇ ਤਿੰਨ ਵੀ ਲੈਣੀਆਂ ਨੇ, ਸੋ ਤੁਸੀਂ ਭਾਜੀ ਹੁਣਾਂ ਕੋਲ ਵਿਜ਼ਿਟ ਕਰ ਸਕਦੇ ਹੋ।
ਉਹ ਮਿਲ ਜਾਣੀ।
ਤੇ ਭਾਜੀ ਤੁਸੀਂ ਮਾੜਾ ਜਿਹਾ ਸਾਡੀ ਵੀਡੀਓ ਰਾਹੀਂ ਆਪਣਾ ਨੰਬਰ ਮੈਂਸ਼ਨ ਕਰ ਦਿਓ, ਜੇ ਕੋਈ ਨੇੜੇ ਤੇੜੇ ਦਾ, ਜਿਵੇਂ ਕਿ ਧਾਮੀਆਂ, ਸੜੋਆ, ਅਰਥੇਵਾਲ, ਸਹਾਲੀਆਂ, ਸਹਿਰਕੋਵਾਲ ਜਾਂ ਢੇਸੀਆਂ, ਸੁਧਾਰੀਆਂ, ਧਾਮੀਆਂ ਜਾਂ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਨੌਜਵਾਨ ਨੇ ਜਾਂ ਕਿਸੇ ਨੇ ਵੀ ਆਂਡੇ ਖਰੀਦਣੇ ਨੇ ਤੁਹਾਡੇ ਕੋਲੋਂ, ਤੇ ਬਾਕੀ ਜਿਹੜਾ ਕਿ ਲੋਕੇਸ਼ਨ ਹੈ ਤੇ ਮੈਂ ਪਾ ਹੀ ਦੇਣੀ ਹੈ, ਤੇ ਤੁਸੀਂ ਮਾੜਾ ਜਿਹਾ ਨੰਬਰ ਮੈਂਸ਼ਨ ਕਰ ਦਿਓ, ਸਿੱਧਾ ਤੁਹਾਡੇ ਨਾਲ ਹੀ ਗੱਲਬਾਤ ਹੋ ਜੇ।
ਹਾਂਜੀ। ਦੇਖੋ ਜੀ, ਮੇਰਾ ਫੋਨ ਨੰਬਰ ਆ 9876437494।
ਇੱਕ ਵਾਰ ਫਿਰ ਰਿਪੀਟ।
ਪੰਜਾਬੀ 'ਚ ਵੀ, ਪੰਜਾਬੀ 'ਚ।
ਹਾਂਜੀ।
98764 37494, ਇਹ ਜੀ ਮੇਰਾ ਫੋਨ ਨੰਬਰ ਆ।
ਸੋ ਜੀ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੁਸੀਂ ਆਂਡੇ ਲੈ ਕੇ ਜਾ ਸਕਦੇ ਹੋ। ਸੋ ਇੱਥੇ ਵੱਧ ਤੋਂ ਵੱਧ ਵਿਜ਼ਿਟ ਕਰਨਾ। ਸੋ ਚੈਨਲ ਦਾ ਨਾਮ ਹੈ ਜੀ Nagra live TV ਔਰ Facebook ਤੇ laddu Nagra. ਸੋ ਆਓ ਦਿਖਾਉਂਦੇ ਹਾਂ ਫਿਰ ਇੱਕ ਵਾਰੀ ਤੁਹਾਨੂੰ ਇਹ ਵੀਰ ਦੀਆਂ ਮੁਰਗੀਆਂ ਦੀ ਨਸਲਾਂ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਹ ਤਾਂ ਸੀਗੀ ਸਾਡੀ ਭਾਜੀ ਹੁਣਾਂ ਨਾਲ, ਧਰਮਿੰਦਰ ਵੀਰ ਹੁਣਾਂ ਨਾਲ ਮੁਲਾਕਾਤ। ਤੇ ਤੁਸੀਂ ਇੱਥੋਂ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਜਿਹੜੇ ਕਿ ਆਂਡੇ ਲਿਜਾ ਸਕਦੇ ਹੋ। ਸੋ ਬਹੁਤ ਵਧੀਆ ਦੇਖੋ ਇਸ ਵੇਲੇ ਜਿਹੜੇ ਕਿ ਆਂਡੇ ਪਏ ਹੋਏ ਨੇ। ਸੋ ਮੈਂ ਵੀਰ ਨੂੰ ਕਿਹਾ ਸੀ ਵੀਡੀਓ ਬਣਾਉਣੀ ਹੈ ਵੀਰ, ਚੱਕਣੇ ਨਹੀਂ ਆਂਡੇ ਆਪਾਂ। ਆਪਾਂ ਪਹਿਲਾਂ ਆਪਣੇ ਸਬਸਕ੍ਰਾਈਬਰ ਦਰਸ਼ਕਾਂ ਨੂੰ, ਜਿੰਨੇ ਵੀ ਜਨਤਾ ਦੇਖ ਰਹੀ ਹੈ ਸਾਡੀ ਵੀਡੀਓ, ਸੋ ਉਹਨਾਂ ਨੂੰ ਦਿਖਾਣੇ ਆ ਵੀ ਓਰੀਜਨਲ ਚੀਜ਼ ਆ, ਕਿ ਐ ਨਹੀਂ ਰੱਖ ਦਿੱਤੇ ਵੀ ਪਹਿਲਾਂ ਦੇ ਜਾਂ ਇਦਾਂ ਚਿਣ ਕੇ ਰੱਖਤੇ, ਇਦਾਂ ਦਾ ਕੁਛ ਨਹੀਂ ਹੈ। ਸੋ ਮਾਤਰ 15 ਰੁਪਏ ਦਾ ਇੱਕ ਆਂਡਾ ਤੇ 450 ਰੁਪਏ ਦੀ ਟਰੇ ਪੈਂਦੀ ਹੈ ਜੀ। ਸੋ ਵੱਧ ਤੋਂ ਵੱਧ ਧਰਮਿੰਦਰ ਵੀਰ ਤੋਂ ਕਰੋ ਤੁਸੀਂ ਵਿਜ਼ਿਟ। ਸੋ ਬਹੁਤ ਵਧੀਆ ਕੁਆਲਿਟੀ ਦੇ ਤੁਹਾਨੂੰ ਇੱਥੋਂ ਪਿਓਰ ਦੇਸੀ ਆਂਡੇ ਮਿਲਣਗੇ। ਤੇ ਇਹ ਤੁਹਾਨੂੰ ਲੋਕੇਸ਼ਨ ਤੁਹਾਨੂੰ ਫਿਰ ਇੱਕ ਵਾਰ ਦੱਸਦਾ, ਨੀਅਰ ਮੁਕੇਰੀਆਂ, ਪਿੰਡ ਸੜੋਆ। ਦੋਸਤੋ, ਸੋ ਇੱਕ ਗੱਲ ਵੀਰ ਹੋਣੀ ਭੁੱਲ ਗਏ। ਸੋ ਜਿਹੜੇ ਕਿ ਤੁਸੀਂ ਜਿਵੇਂ ਤੁਸੀਂ ਵਿਜ਼ਿਟ ਕਰਨਾ, ਇੱਥੇ ਆਣ ਕੇ ਤੁਸੀਂ ਆਂਡੇ ਖਰੀਦਣੇ ਨੇ, ਸੋ ਵੀਰ ਹੋਣਾਂ ਨੂੰ ਕਿਹਲੇ ਫੋਨ ਕਰਨਾ, ਕਿਹਲੇ ਆਂਡੇ ਮਿਲਣਗੇ, ਦੱਸੋ ਭਾਜੀ।
ਇਸ ਵੇਲੇ ਜੀ ਬੁਕਿੰਗ ਦਾ ਕੰਮ ਚੱਲਦਾ ਪਿਆ, ਸਵੇਰੇ ਹੀ ਤੁਹਾਨੂੰ ਫੋਨ ਕਰਨਾ ਪਊਗਾ ਤੇ ਸ਼ਾਮ ਤੱਕ ਤੁਹਾਨੂੰ ਇੱਕ ਜਾਂ ਦੋ ਟਰੇਹਾਂ ਦਾ ਅਰੇਂਜਮੈਂਟ ਹੋ ਸਕਦਾ।
ਸੋ ਦੇਖੋ, ਵੀਰ ਹੋਣਾਂ ਦਾ ਕਹਿਣਾ ਆ ਕਿ ਜਿਵੇਂ ਤੁਹਾਨੂੰ ਅੱਜ ਆਂਡੇ ਚਾਹੀਦੇ ਆ, ਤੁਸੀਂ ਸਵੇਰੇ ਮਾਰਨਿੰਗ ਟਾਈਮ ਫੋਨ ਕਰਨਾ, ਫਿਰ ਤੁਹਾਨੂੰ ਸ਼ਾਮਾਂ ਨੂੰ ਮਿਲਣਗੇ। ਅਗਰ ਬਾਈ ਤੁਸੀਂ ਰਾਤ ਨੂੰ ਕਰਦੇ ਹੋ, ਤੁਹਾਨੂੰ ਮਾਰਨਿੰਗ ਟਾਈਮ ਸਵੇਰੇ ਅਗਲੇ ਦਿਨ ਮਿਲਣਗੇ। ਠੀਕ ਹੈ ਜੀ?
ਹਾਂਜੀ।
ਸੋ ਜਿਹਨੇ ਵੀ ਫੋਨ ਕਰਨਾ ਆ, ਸੋ ਇੱਕ ਦਿਨ ਪਹਿਲਾਂ ਕਰਨਾ ਜਾਂ ਇੱਕ ਦਿਨ ਪਹਿਲਾਂ ਭਾਜੀ?
ਹਾਂਜੀ, ਇੱਕ ਦਿਨ ਪਹਿਲਾਂ। ਹਾਂਜੀ।
ਸੋ ਇੱਕ ਦਿਨ ਪਹਿਲਾਂ ਤੁਸੀਂ ਫੋਨ ਕਰਨਾ ਹੈ, ਫਿਰ ਤੁਹਾਨੂੰ ਜਿੰਨੇ ਵੀ ਆਂਡੇ ਚਾਹੀਦੇ ਨੇ।
ਮਿਲ
ਸੋ ਲਾਸਟ ਸਾਡੇ ਤਿੰਨ ਟਰੇਆਂ ਜਿਹੜੀਆਂ ਕਿ ਨਿਕਲਦੀਆਂ ਨੇ, ਸੋ ਤੁਹਾਨੂੰ ਪ੍ਰਾਈਸ ਦੱਸਤਾ ਆ। ਸੋ ਤਦ ਤੱਕ ਲਈ ਲੈਂਦੇ ਆ ਤੁਹਾਡੇ ਕੋਲ ਇਜਾਜ਼ਤ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Okay, bye bye, take care.